ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਭਰ ਕੇ ਬੈਂਗਣ। ਤੇ ਇੱਥੇ ਬੈਂਗਣ ਮੈਂ 500 ਗ੍ਰਾਮ ਬੈਂਗਣ ਲਏ ਸੀ ਤੇ ਬੈਂਗਣਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ ਸੀ ਤੇ ਹੁਣ ਮੈਂ ਇਹਨਾਂ ਨੂੰ ਬੈਂਗਣਾਂ ਨੂੰ ਆਪਾਂ ਕੱਟ ਲਵਾਂਗੇ। ਤੇ ਆਪਾਂ ਬੈਂਗਣ ਬਣਾਵਾਂਗੇ ਪਿਆਜ਼ਾਂ ਤੋਂ ਬਗੈਰ। ਤੇ ਬੈਂਗਣਾਂ ਦੀਆਂ ਮੈਂ ਆਹ ਵਾਲੀਆਂ ਸਾਈਡਾਂ ਥੋੜ੍ਹੀਆਂ ਥੋੜ੍ਹੀਆਂ ਸਾਫ਼ ਕਰ ਲਵਾਂਗੇ ਆਪਾਂ। ਤੇ ਸਾਰੇ ਬੈਂਗਣ ਮੈਂ ਇਸੇ ਤਰ੍ਹਾਂ ਹੀ ਸਾਫ਼ ਕਰ ਲਵਾਂਗੇ ਆਪਾਂ। ਹਾਂਜੀ, ਬੈਂਗਣਾਂ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਤੇ ਹੁਣ ਬੈਂਗਣਾਂ ਨੂੰ ਆਪਾਂ ਵਿੱਚ ਚੀਰਾ ਲਾ ਦਾਂਗੇ। ਤੇ ਬੈਂਗਣਾਂ ਨੂੰ ਆਪਾਂ ਜਿਹੜੇ ਭਰ ਕੇ ਬਣਾਉਣੇ ਚੰਗੀ ਤਰ੍ਹਾਂ ਸਾਫ਼ ਵੇਖ ਲਾਂਗੇ ਵੀ ਸਾਡੇ ਬੈਂਗਣ ਪਕਾਣੇ ਤਾਂ ਹੋਣਗੇ। ਮੈਂ ਚਾਰ ਪੀਸ ਕਰ ਲਵਾਂਗੀ, ਚਾਰ ਫਾੜੀਆਂ ਇਹਨਾਂ ਦੀ ਚੀਰਾ ਦੇ ਕੇ। ਤੇ ਇਸੇ ਤਰ੍ਹਾਂ ਹੀ ਮੈਂ ਸਾਰਿਆਂ ਨੂੰ ਵਿੱਚ ਚੀਰਾ ਦੇ ਕੇ ਆਪਾਂ ਇਸ ਤਰ੍ਹਾਂ ਬੈਂਗਣ ਕਰ ਲਵਾਂਗੇ, ਚੀਰ ਲਵਾਂਗੇ। ਹਾਂਜੀ, ਬੈਂਗਣਾਂ ਨੂੰ ਆਪਾਂ ਕੱਟ ਲਿਆ ਤੇ ਹੁਣ ਆਪਾਂ ਮਸਾਲੇ ਦੀ ਤਿਆਰੀ ਕਰ ਲਵਾਂਗੇ। ਤੇ ਇੱਥੇ ਮੈਂ ਇੱਕ ਕੌਲੀ ਲਈ ਸੀ। ਸਭ ਤੋਂ ਪਹਿਲਾਂ ਪਾ ਦਾਂਗੇ ਆਪਾਂ ਨਾਰਦਾਣਾ, ਨਮਕ ਇੱਕ ਚਮਚਾ, ਚਮਚੇ ਤੋਂ ਥੋੜ੍ਹਾ ਜਿਹਾ ਉੱਪਰ ਲਿਆ ਹੈ, ਧਨੀਆ ਪਾਊਡਰ, ਹਲਦੀ ਪਾਊਡਰ ਚਮਚੇ ਦਾ ਅੱਧਾ ਹਿੱਸਾ, ਕਾਲੀ ਮਿਰਚ, ਕਸ਼ਮੀਰੀ ਲਾਲ ਮਿਰਚ ਪਾਊਡਰ, ਤੇ ਇਹ ਮਿਕਸ ਕਰਕੇ ਹੁਣ ਪਾ ਦਾਂਗੇ ਆਪਾਂ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਮੈਂ ਕੁੱਟ ਕੇ ਲਈਆਂ ਸੀ। ਹਰੀਆਂ ਮਿਰਚਾਂ ਤੁਸੀਂ ਆਪਣੇ ਤਿੱਖੇ ਦੇ ਹਿਸਾਬ ਨਾਲ ਪਾ ਸਕਦੇ। ਮੈਂ ਇੱਥੇ ਇੱਕ ਡੇਢ ਕੁ ਚਮਚਾ ਹਰੀਆਂ ਮਿਰਚਾਂ ਲਈਆਂ ਸੀ। ਤੇ ਇਹਦੇ ਵਿੱਚ ਪਾ ਦਾਂਗੇ, ਮੈਂ ਗਰਮ ਕੀਤਾ, ਗਰਮ ਤੇਲ ਨੂੰ ਗਰਮ ਕਰ ਲਿਆ ਸੀ, ਤੇਲ ਪਾ ਦਾਂਗੇ ਥੋੜ੍ਹਾ ਜਿਹਾ। ਤੇਲ ਪਾ ਕੇ ਸਾਡਾ ਜਿਹੜਾ ਮਸਾਲਾ ਆ ਉਹ ਬਤੋਆਂ ਚੋਂ ਨਿਕਲਦਾ ਨਹੀਂ ਆ ਭਰ ਕੇ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰ ਲਵਾਂਗੇ। ਹਾਂਜੀ, ਹੁਣ ਆਪਾਂ ਬੈਂਗਣਾਂ ਨੂੰ ਭਰ ਲਵਾਂਗੇ।
ਤੇ ਆਪਾਂ ਬੈਂਗਣਾਂ 'ਚ ਮਸਾਲਾ ਚੰਗੀ ਤਰ੍ਹਾਂ ਭਰ ਲਵਾਂਗੇ ਤੇ ਬਸ ਉਸ ਤੋਂ ਬਾਅਦ ਆਪਾਂ ਇੰਝ ਇਹਨਾਂ ਨੂੰ ਚੰਗੀ ਤਰ੍ਹਾਂ ਮਲ ਮਲ ਕੇ ਭਰਾਂਗੇ, ਜਿਹੜਾ ਸਾਡਾ ਮਸਾਲਾ ਨਿਕਲੇ ਨਾ ਬਾਹਰ। ਹਾਂਜੀ, ਹੁਣ ਆਪਾਂ ਇੱਥੇ ਸਾਰੇ ਬੈਂਗਣ ਮਸਾਲੇ ਨਾਲ ਚੰਗੀ ਤਰ੍ਹਾਂ ਭਰ ਭਰ ਕੇ ਰੱਖ ਲਏ ਆ ਤੇ ਹੁਣ ਮੈਂ ਗੈਸ ਤੇ ਕੜਾਹੀ ਰੱਖ ਲਵਾਂਗੀ। ਹਾਂਜੀ, ਹੁਣ ਆਪਾਂ ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ ਪਾ ਦੇਵਾਂਗੇ। ਤੇ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰਕੇ, ਥੋੜ੍ਹਾ ਠੰਡਾ ਕਰਕੇ ਫੇਰ ਬੈਂਗਣ ਪਾਵਾਂਗੇ ਆਪਾਂ। ਹਾਂਜੀ, ਤੇਲ ਗਰਮ ਹੋ ਗਿਆ, ਹੁਣ ਆਪਾਂ ਬੈਂਗਣਾਂ ਨੂੰ ਪਾ ਦੇਵਾਂਗੇ। ਹੌਲੀ ਹੌਲੀ ਆਪਾਂ ਬੈਂਗਣਾਂ ਨੂੰ ਇਸੇ ਤਰ੍ਹਾਂ ਹੀ ਕੜਾਹੀ 'ਚ ਪਾ ਦਾਂਗੇ। ਬੈਂਗਣ ਪਾ ਕੇ ਆਪਾਂ ਲੋ ਫਲੇਮ ਤੇ 5-4 ਮਿੰਟ ਵਾਸਤੇ ਢੱਕ ਕੇ ਪਕਾਵਾਂਗੇ, ਫੇਰ ਆਪਾਂ ਚੈੱਕ ਕਰਾਂਗੇ ਸਬਜ਼ੀ ਨੂੰ। ਹਾਂਜੀ, ਹੁਣ 5-4 ਮਿੰਟ ਹੋ ਗਏ ਸੀ, ਆਪਾਂ ਚੈੱਕ ਕਰ ਲਵਾਂਗੇ। ਬੈਂਗਣਾਂ ਨੂੰ ਆਪਾਂ ਹੌਲੀ ਹੌਲੀ ਪਲਟਾ ਦੇਵਾਂਗੇ। ਫਿਰ ਆਪਾਂ ਢੱਕ ਕੇ ਪਕਾਵਾਂਗੇ ਇਹਨਾਂ ਨੂੰ। ਹਾਂਜੀ, ਆਪਾਂ ਬੈਂਗਣਾਂ ਨੂੰ ਚੈੱਕ ਕਰ ਲੈਂਦੇ ਹਾਂ ਤੇ ਮੈਂ ਦੋ ਕੁ ਵਾਰੀ ਪਹਿਲਾਂ ਹੀ ਚੈੱਕ ਕਰ ਲਿਆ ਸੀ ਤੇ ਬੈਂਗਣ ਸਾਡੇ ਬਣ ਗਏ ਆ। ਤੇ ਆਪਾਂ ਹੁਣ ਤੁਹਾਨੂੰ ਚੈੱਕ ਕਰਕੇ ਦਿਖਾਉਂਦੇ ਆ। ਤੇ ਆ ਤੁਸੀਂ ਦੇਖ ਸਕਦੇ ਬੈਂਗਣ ਆ ਵਧੀਆ ਤਰੀਕੇ ਨਾਲ ਗਲ ਗਏ ਬੈਂਗਣ ਤੇ ਮੈਂ ਗੈਸ ਨੂੰ ਹੁਣ ਬੰਦ ਕਰ ਦੇਵਾਂਗੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਜੀ।